ਹਾਂਜੀ ਮਿੱਤਰੋ, ਕੀ ਹਾਲ ਚਾਲ ਜੇ? ਅੱਜ ਆਪਾਂ ਆਣ ਪਹੁੰਚੇ ਹਾਂ ਅੰਮ੍ਰਿਤਸਰ ਰਣਜੀਤ ਐਵਨਿਊ, ਜਿੱਥੇ ਲੱਗਾ ਹੈ ਪਾਈਟੈਕਸ ਮੇਲਾ 2025। ਟਿਕਟ ਹੈ ਇਹਦੀ 50 ਰੁਪਏ ਤੇ ਆਜੋ ਤੁਹਾਨੂੰ ਜਾ ਕੇ ਵਿਖਾਉਂਦੇ ਹਾਂ ਅੰਦਰ ਇਹਦੇ ਵਿੱਚ ਕੀ ਹੈਗਾ ਤੇ ਕੀ ਨਹੀਂ ਹੈਗਾ। ਲਓ ਵੀ ਮਿੱਤਰੋ, ਆਪਾਂ ਆਣ ਪਹੁੰਚੇ ਅੰਦਰ। ਮੂਰਤੀਆਂ ਮਾਰਤੀਆਂ, ਕਲਾਕ੍ਰਿਤੀਆਂ, ਪਤਾ ਨਹੀਂ ਕੀ ਕੁਛ ਪਿਆ ਜੀ। ਲੈ ਵੀ ਮਿੱਤਰੋ, ਇੱਥੇ ਤੇ ਭੀੜ ਜ਼ਿਆਦੀ ਆ ਤੇ ਬਹੁਤ ਜ਼ਿਆਦੀ ਭੀੜ ਆ ਇੱਥੇ। ਹਰ ਸਟਾਲ ਦੇ ਉੱਤੇ ਵੇਖਣ ਨੂੰ ਕੋਈ ਜਗ੍ਹਾ ਨਹੀਂ ਮਿਲਦੀ, ਬਸ ਭੀੜ ਹੀ ਭੀੜ ਆ। ਵਾਕਿਆ ਮੇਲਾ ਜਿਸ ਤਰ੍ਹਾਂ ਆਪਣੇ ਪਿੰਡਾਂ 'ਚ ਲੱਗਦਾ ਨਾ, ਉਹਦੇ ਨਾਲੋਂ ਥੋੜਾ ਹਾਈ ਟੈਕ ਦਾ ਮੇਲਾ ਵਾ। ਇੱਧਰ ਜਿਹੜੇ ਸਾਰੇ ਆ ਝੂਮਰ ਝਾਮਰ ਜੇ ਲੱਗੇ, ਦੂਸਰਾ ਤੀਸਰਾ ਇਦਾਂ ਦਾ ਸਮਾਨ ਆ ਤੇ ਇਹ ਬੰਨੇ ਰਸੋਈ ਵਾਲੇ ਅਪਲਾਈਐਂਸਸ ਵਗੈਰਾ। ਸਾਰਾ ਨਾ ਐਗਜ਼ੀਬਿਸ਼ਨ ਹੀ ਆ, ਜਿਸ ਤਰ੍ਹਾਂ ਕਾਰਾਂ ਵਗੈਰਾ ਹਨਾ, ਨਵੀਂ ਚੀਜ਼ ਕੋਈ ਆਈ ਆ ਉਹਦੇ ਬਾਰੇ ਸਾਰਾ ਐਗਜ਼ੀਬਿਸ਼ਨ ਵਾਲਾ ਹੀ ਸੀਨ ਆ ਸਾਰਾ। ਵੱਖੋ ਵੱਖਰੇ ਜਿੰਨੇ ਵੀ ਟੈਂਟ ਆ, ਸਾਰਿਆਂ 'ਚ ਸਮਾਨ ਹੀ ਆ। ਇੱਕ ਤਰ੍ਹਾਂ ਤੁਸੀਂ ਜਾਂਦੀ ਵਾਰ ਦੀ ਇੱਕ ਵਾਰੀ ਨਿਗਾਹ ਮਾਰ ਲਓ ਚਾਰ ਚੁਫੇਰੇ, ਚਾਰੇ ਪਾਸੇ ਨਾ ਭੀੜ ਭੀੜ ਮਿਲੀ। ਮੇਲੇ ਦੇ ਵਿੱਚ ਸਭ ਤੋਂ ਜ਼ਿਆਦਾ ਫਾਇਦਾ ਤਾਂ ਹੋ ਗਿਆ ਖੁਸ਼ਮੀਤ ਨੂੰ, ਕਿਉਂਕਿ ਇਹਨੂੰ ਇੱਥੇ ਘੁੰਮਣ ਵਾਲਾ ਜੁਗਾੜ ਜਿਹਾ ਮਿਲ ਗਿਆ, ਜਿਹਦੇ ਵਿੱਚ ਸੈਲਫੀਆਂ ਖਲੋ ਕੇ ਖਿੱਚ ਦਿੰਦੇ, ਤੇ ਇਹ ਤੇ ਬੜੀ ਖੁਸ਼ ਆ। ਲਓ ਵੀ ਮਿੱਤਰੋ, ਰੌਲੇ ਰੱਪੇ ਤੋਂ ਬਗੈਰ ਆਪਾਂ ਨੂੰ ਤੇ ਨਹੀਂ ਇੱਥੇ ਕੁਛ ਵੇਖਣ ਨੂੰ ਮਿਲਿਆ। ਚਾਰ ਚੁਫੇਰੇ ਇਸ ਤਰ੍ਹਾਂ ਭੀੜ ਹੀ ਭੀੜ ਵੇਖਣ ਨੂੰ ਮਿਲੀ ਆ ਤੇ ਸਟਾਲ ਸਟੂਲ ਤੇ ਨਹੀਂ ਜੇ ਦੇਖੇ ਗਏ ਕਿਉਂਕਿ ਭੀੜ ਹੀ ਬਹੁਤ ਜ਼ਿਆਦੀ। ਆਜੋ ਚੱਲੀਏ ਘਰੇ।